ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਮੈਨੂੰ ਕਾਫੀ ਸਾਰੇ ਮੈਸੇਜ ਆ ਰਹੇ ਸੀ ਕਿ ਇਸ ਡਿਜ਼ਾਈਨ ਦਾ ਸਾਨੂੰ ਟਿਊਟੋਰੀਅਲ ਚਾਹੀਦਾ ਹੈ। ਸੋ ਅੱਜ ਆਪਾਂ ਲੈ ਕੇ ਆਏ ਹਾਂ ਫੁੱਲ ਵੀਡੀਓ, ਜਿਹਦੇ ਵਿੱਚ ਮੈਂ ਤੁਹਾਨੂੰ ਡੀਪਲੀ ਸਾਰਾ ਡਿਜ਼ਾਈਨ ਬਣਾ ਕੇ ਦਿਖਾਉਂਗੀ। ਤੁਸੀਂ ਮਤਲਬ ਕਾਫੀ ਮੈਨੂੰ ਬਣਾ ਕੇ ਵੀ ਦਿਖਾ ਰਹੇ ਸੀ, ਸ਼ੋਅ ਕਰ ਰਹੇ ਸੀ, ਫੋਟੋਜ਼ ਭੇਜ ਰਹੇ ਸੀਗੇ। ਤਾਂ ਉਹਨਾਂ ਦੀ ਸਿਰਫ ਇਹੀ ਮਿਸਟੇਕ ਸੀ ਕਿ ਉਹ ਲਾਈਨਸ ਜਿਹੜੀਆਂ ਹੈਗੀਆਂ ਬਿਲਕੁਲ ਸਟ੍ਰੇਟ ਜਾ ਰਹੀਆਂ ਉਹਨਾਂ ਦੀ ਲਾਈਨਸ। ਕੀ ਕਰਨਾ ਹੈ ਤੁਸੀਂ ਨੇ, ਜਿਵੇਂ ਦੇਖੋ ਮੈਂ ਨੀਚੇ ਤੋਂ ਸਟਾਰਟ ਕਰਦੀ ਹਾਂ ਲਾਈਨ ਨੂੰ ਅਤੇ ਉੱਪਰ ਜਾ ਕੇ ਇਹਨੂੰ ਸ਼ੇਪ ਦਿੰਦੀ ਹਾਂ, ਸਾਈਡ 'ਤੇ ਲੈ ਕੇ ਜਾਂਦੀ ਹਾਂ, ਸਟ੍ਰੇਟ ਨਹੀਂ ਲੈ ਕੇ ਜਾਂਦੀ ਹੈਗੀ। ਠੀਕ ਹੈ ਜੀ। ਤੁਸੀਂ ਕੀ ਕਰਨਾ ਹੈ, ਸਟਾਰਟ ਤੁਸੀਂ ਨੇ ਸੈਂਟਰ ਪੁਆਇੰਟ ਦੇ ਉੱਤੋਂ ਹੀ ਕਰਨਾ ਹੈ, ਠੀਕ ਹੈ। ਅਤੇ ਉਹਨੂੰ ਜਦੋਂ ਖਤਮ ਕਰਨਾ ਹੈ ਲਾਈਨ ਨੂੰ, ਫਰਿਲ ਦੇ ਕੇ ਹੀ ਤੁਸੀਂ ਨੇ ਲਾਈਨ ਨੂੰ ਕੰਪਲੀਟ ਕਰਨਾ ਹੈ ਅਤੇ ਸਪੇਸ ਛੱਡਦੇ ਜਾਣਾ ਹੈ ਅਤੇ ਵੀ ਸ਼ੇਪ ਦੇ ਵਿੱਚ ਤੁਸੀਂ ਨੇ ਸ਼ੇਪ ਦੇਣੀ ਹੈ। ਇਸ ਤਰੀਕੇ ਨਾਲ ਹੀ ਹੇਠਾਂ ਵਾਲੀ ਪੈਟਲ ਪਊਗੀ ਅਤੇ ਜਿਹੜੀ ਆਪਾਂ ਸਪੇਸ ਛੱਡ ਰਹੇ ਹਾਂ, ਇਹ ਸਪੇਸ ਨੂੰ ਆਪਾਂ ਬਾਅਦ ਦੇ ਵਿੱਚ ਕਵਰ ਕਰਦੇ ਹਾਂ ਹਲਕੀ ਲਾਈਨਸ ਦੇ ਨਾਲ। ਦੇਖੋ ਕਿਸ ਤਰੀਕੇ ਨਾਲ ਲੱਗਣਗੀਆਂ। ਸਟ੍ਰੇਟ ਨਹੀਂ ਜਾਣੀ ਚਾਹੀਦੀ ਇੱਕ ਵੀ ਲਾਈਨ, ਹਰ ਇੱਕ ਲਾਈਨ ਦੇ ਵਿੱਚ ਫਰਿਲ ਦੇਣੀ ਆ ਅਤੇ ਸਪੇਸ ਨੂੰ ਕਵਰ ਕਰਨਾ ਹੈ। ਧਿਆਨ ਰੱਖਣਾ ਹੈ ਕਿ ਜ਼ਿਆਦਾ ਸਪੇਸ ਵੀ ਨਾ ਰਵੇ ਅਤੇ ਜ਼ਿਆਦਾ ਮਤਲਬ ਸੰਘਣਾ ਜਿਹਾ ਵੀ ਨਾ ਹੋਵੇ, ਜ਼ਿਆਦਾ ਗੈਪ ਵੀ ਨਾ ਹੋਵੇ। ਅਤੇ ਜਦੋਂ ਤੁਸੀਂ ਨੇ ਕੰਪਲੀਟ ਕਰ ਲਈ ਇੱਕ ਸਾਈਡ, ਤਾਂ ਦੂਸਰੀ ਸਾਈਡ ਈਜ਼ੀਲੀ ਹੋ ਜਾਂਦੀ ਆ, ਕੋਈ ਲੱਗਦਾ ਨਹੀਂ ਹੈ ਵੀ ਔਖਾ ਨਹੀਂ ਲੱਗਦਾ ਹੈਗਾ। ਅਤੇ ਉਸ ਤੋਂ ਬਾਅਦ ਦੇ ਵਿੱਚ ਜਦੋਂ ਆਪਾਂ ਨੇ ਅੱਗੇ ਬਣਾਉਣਾ ਹੈ ਨਾ, ਤਾਂ ਜਦੋਂ ਇੱਧਰਲੀ ਸਾਈਡ ਬਣਾਉਣੀ ਤਾਂ ਕੀ ਕਰਨਾ ਤੁਸੀਂ ਨੇ, ਇਹ ਵਾਲੀ ਸਾਈਡ ਪਹਿਲਾਂ ਤੁਸੀਂ ਨੇ ਕਿਸੇ ਵੀ ਬਰੱਸ਼ ਦੇ ਨਾਲ ਹੀ ਮਿਣ ਲਓ, ਕਿਉਂਕਿ ਦੇਖੋ ਆਪਾਂ ਟਰੇਸ ਨਹੀਂ ਕਰ ਰਹੇ ਹੈ ਨਾ, ਫਰੀ ਹੈਂਡ ਕਰ ਰਹੇ ਹਾਂ, ਤਾਂ ਇੱਕ ਐਸਟੀਮੇਟ ਲੈਣਾ ਵੀ ਪਊਗਾ। ਤਾਂ ਤੁਸੀਂ ਕੀ ਕਰ ਸਕਦੇ ਹੋ, ਜਿਵੇਂ ਇੱਕ ਬਰੱਸ਼ ਨਾਲ ਹੀ ਮਿਣ ਕੇ ਤੁਸੀਂ ਨੇ ਇੱਧਰਲੀ ਸਾਈਡ 'ਤੇ ਇੱਕ ਡੋਟ ਸੀ ਲਗਾ ਦੇਣੀ ਆ ਅਤੇ ਉਹ ਡੋਟ ਦੇ ਹੀ ਸਹਾਰੇ ਤੁਸੀਂ ਨੇ ਇਹ ਵਾਲੀ ਸਾਈਡ ਬਿਲਕੁਲ ਇੱਧਰ ਵਾਲੀ ਸਾਈਡ ਦੇ ਵਾਂਗ ਹੀ ਤੁਸੀਂ ਨੇ ਕੰਪਲੀਟ ਕਰਨੀ ਆ। ਦੇਖੋ, ਕਿਉਂਕਿ ਆਪਾਂ ਨਾ ਜਦੋਂ ਬਣਾਉਣ ਲੱਗ ਜਾਂਦੇ ਹਾਂ, ਆਪਾਂ ਅੱਖਾਂ ਨਾਲ ਨਾਪ ਲੈਣਾ ਸਿੱਖ ਲੈਂਦੇ ਹਾਂ ਜਦੋਂ ਆਪਾਂ ਫਰੀ ਹੈਂਡ ਕਰਦੇ ਹਾਂ। ਇਸ ਤਰੀਕੇ ਨਾਲ ਹੀ ਹੌਲੀ ਹੌਲੀ ਆਪਾਂ ਇਹ ਸਾਰਾ ਜਿਹੜਾ ਹੈਗਾ ਕਵਰ ਕਰ ਦੇਵਾਂਗੇ। ਹਾਂਜੀ, ਦੇਖੋ ਹੁਣ ਆਪਾਂ 2 ਨੰਬਰ ਬਰੱਸ਼ ਲਵਾਂਗੇ ਫਲੈਟ, ਸਿਰਫ 2 ਨੰਬਰ ਬਰੱਸ਼ ਹੀ ਲੈਣਾ ਅਤੇ ਇਹਦੇ ਨਾਲ ਸਮੋਲ ਫਲਾਵਰ ਬਣਾਵਾਂਗੇ। 5 ਪੈਟਲ ਫਲਾਵਰ ਹੋਣਗੇ। ਜਿਹੜੇ ਆਪਣੀ ਸਪੇਸ ਛੱਡੀ ਹੋਈ ਹੈ ਉਹਨਾਂ ਦੇ ਵਿੱਚ ਆਪਾਂ ਫਲਾਵਰ ਪਾਵਾਂਗੇ ਅਤੇ ਉਹਨਾਂ ਨੂੰ ਇੰਬੈਲਿਸ਼ ਕਰਾਂਗੇ ਇੱਦਾਂ 2 ਪੈਟਲਸ ਦੇ ਨਾਲ ਹੀ, ਲਾਈਕ ਹਾਰਟ ਸ਼ੇਪ ਬਣੇਗਾ। ਜਾਂ 5 ਪੈਟਲ ਯੂਜ਼ ਕਰਨੇ, ਜਾਂ ਹਾਰਟ ਸ਼ੇਪ ਯੂਜ਼ ਕਰਨਾ, ਜਾਂ ਫਿਰ ਸਿੰਗਲ ਪੈਟਲ ਆਏਗੀ ਇਹਦੀ। ਅਤੇ ਸਿੰਗਲ ਕਲਰ ਹੀ ਲੈਣਾ ਹੈ, ਕੋਈ ਆਪਾਂ ਡਬਲ ਕਲਰ ਨਹੀਂ ਲੈਣਾ। ਬੜਾ ਸਿੰਪਲ ਜਿਹਾ ਡਿਜ਼ਾਈਨ ਆ ਅਤੇ ਬਹੁਤ ਸੋਹਣੀ ਗ੍ਰੇਸ ਦਿੰਦਾ ਆ ਸੂਟਾਂ ਦੇ ਉੱਤੇ। ਦੇਖੋ, ਇਹਦਾ ਵੀ ਇੱਕ ਤਰੀਕਾ ਹੁੰਦਾ ਹੈ ਨਾ ਵੀ ਕਿਸ ਤਰੀਕੇ ਨਾਲ ਤੁਸੀਂ ਨੇ ਪਾਉਣਾ ਗਾ। ਕਿਤੇ ਕਿਤੇ ਤੁਸੀਂ ਨੇ ਵੱਡੇ ਜਿਹੇ ਫਲਾਵਰ ਰੱਖਣੇ ਆ ਅਤੇ ਕਿਤੇ ਕਿਤੇ ਤੁਸੀਂ ਨੇ ਛੋਟੇ ਫਲਾਵਰ ਰੱਖਣੇ। ਛੋਟੇ ਫਲਾਵਰ ਦਾ ਮਤਲਬ ਇਹ ਜੋ ਮੈਂ ਸਾਈਡ ਫਲਾਵਰ ਦੇ ਰਹੀ ਹਾਂ ਨਾ, 5 ਪੈਟਲ ਹੀ ਹੈਗੇ ਆ ਜਾਂ 4 ਪੈਟਲ ਆ ਉਹ, ਬਟ ਕਿੱਦਾਂ ਮੈਂ ਸਾਈਡ 'ਤੇ ਉਹਨੂੰ ਟੱਚ ਕਰ ਰਹੀ ਹਾਂ ਹੈ ਨਾ। ਤਾਂ ਇਸ ਕਰਕੇ ਮੈਂ ਤੁਹਾਨੂੰ ਇਹ ਚੀਜ਼ ਦਾ ਡੀਪਲੀ ਮਤਲਬ ਦਿਖਾ ਰਹੀ ਹਾਂ ਵੀ ਕਿੱਦਾਂ ਤੁਸੀਂ ਨੇ ਬਣਾਉਣਾ। ਇੱਦਾਂ ਹੀ ਤੁਸੀਂ ਨੇ ਇਹ ਵਾਲੀ ਸਾਈਡ ਕੰਪਲੀਟ ਕਰਨੀ ਹੈ।
ਹਾਂਜੀ, ਹੁਣ ਆਪਾਂ ਗ੍ਰੀਨ ਪੈਟਲਸ ਲਗਾਵਾਂਗੇ। ਇਹਦੇ ਲਈ ਵੀ ਤੁਸੀਂ ਕੀ ਕਰਨਾ, ਜਿੱਥੇ ਤੁਹਾਨੂੰ ਜ਼ਿਆਦਾ ਸਪੇਸ ਲੱਗਦੀ ਹੈ ਨਾ, ਤੁਸੀਂ ਉੱਥੇ ਉੱਥੇ ਆਪਣੀ ਗ੍ਰੀਨ ਪੈਟਲਸ ਨੂੰ ਸੈੱਟ ਕਰ ਦੇਣਾ। ਇਹਦੇ ਨਾਲ ਕੀ ਹੋਊਗਾ, ਇਹ ਸਾਰੇ ਡਿਜ਼ਾਈਨ ਦੀ ਗ੍ਰੇਸ ਇੱਕ ਅਲੱਗ ਜਿਹੀ ਪੈ ਜਾਊਗੀ। ਇਹ ਵੀ ਧਿਆਨ ਰੱਖਣਾ ਤੁਸੀਂ ਨੇ ਕਿ ਜਿੰਨੇ ਤੁਹਾਡੇ ਫਲਾਰ ਹੈ ਉਹਦੇ ਤੋਂ ਵੱਧ ਨਹੀਂ ਹੋਣੇ ਚਾਹੀਦੇ ਗ੍ਰੀਨ ਪੈਟਲਸ, ਉਹਦੇ ਤੋਂ ਘੱਟ ਹੀ ਹੋਣੇ ਚਾਹੀਦੇ ਆ ਅਤੇ ਕਿਤੇ ਕਿਤੇ ਜਿਹੇ ਹੋਣੇ ਚਾਹੀਦੇ ਆ। ਅਤੇ ਇਹਨਾਂ ਨੂੰ ਵੀ ਬਿਲਕੁਲ ਇੱਕ ਸਿੰਗਲ ਕਲਰ ਦੇ ਨਾਲ ਹੀ ਬਣਾਉਣਾ ਅਤੇ ਦੂਸਰਾ 2 ਨੰਬਰ ਬਰੱਸ਼ ਦੇ ਨਾਲ ਹੀ ਬਣਾਉਣਾ, ਤੀਸਰਾ ਬਿਲਕੁਲ ਸਿੰਗਲ ਪੈਟਲ ਹੀ ਹੈਗੀ ਹੈ ਇਹ, ਕੋਈ ਮਤਲਬ ਇਹਨੂੰ ਡਬਲ ਕਲਰ ਨਹੀਂ ਦੇਣ ਦੀ ਜ਼ਰੂਰਤ ਹੈਗੀ। ਇਸ ਤਰੀਕੇ ਨਾਲ ਤੁਸੀਂ ਨੇ ਸਾਰੇ ਨੂੰ ਕਵਰ ਕਰਨਾ।